ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਹਰਿਆਣਾ ਪੁਲਿਸ ਤੇ ਕਿਸਾਨ ਪ੍ਰਦਰਸ਼ਨਕਾਰੀਆਂ ਵਿੱਚ ਝੜਪ ਹੁੰਦੀ ਹੈ, ਜਿਸ ਦੇ ਵਿੱਚ ਇੱਕ ਇੱਕੀ ਸਾਲਾ ਨੌਜਵਾਨ ਸ਼ੁਭਕਰਨ ਦੀ ਗੋਲੀ ਲੱਗਣ ਨਾਲ ਮੌਤ ਹੋ ਜਾਂਦੀ ਹੈ। ਤੇ ਉਹ ਨੌਜਵਾਨ ਬਠਿੰਡਾ ਜ਼ਿਲ੍ਹੇ ਦਾ ਰਹਿਣ ਵਾਲਾ ਸੀ, ਜਿਹਦੇ ਕੋਲ ਇੱਕ ਤੋਂ ਲੈ ਕੇ ਦੋ ਏਕੜ ਜ਼ਮੀਨ ਦੱਸੀ ਜਾ ਰਹੀ ਹੈ, ਜਿਸ ਦੇ ਉੱਤੇ ਅਠਾਰਾਂ ਤੋਂ ਵੀਹ ਲੱਖ ਰੁਪਈਆ ਕਰਜ਼ਾ ਵੀ ਚੜ੍ਹਿਆ ਹੋਇਆ। ਪਰ ਇਸ ਨੂੰ ਲੈ ਕੇ ਜਦੋਂ ਉਸ ਨੌਜਵਾਨ ਦੇ ਕਿਸਾਨ ਦੀ ਮੌਤ ਹੁੰਦੀ ਤਾਂ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਰੋਸ ਦੇ ਵਿੱਚ ਨੇ, ਤਾਂ ਜਿਹੜੇ ਕਿਸਾਨ ਨੇ ਉਹ ਵੀ ਰੋਸ ਦੇ ਵਿੱਚ ਨੇ। ਉਹਨਾਂ ਵੱਲੋਂ ਜਗ੍ਹਾ ਜਗ੍ਹਾ ਪੰਜਾਬ ਦੇ ਵਿੱਚ ਰੋਡ ਜਾਮ ਕੀਤੇ ਗਏ ਤੇ ਉਹਨਾਂ ਪੁਲਿਸ ਵਾਲਿਆਂ ਉੱਤੇ ਕਾਰਵਾਈ ਦੀ ਮੰਗ ਕਰ ਰਹੇ ਨੇ ਜਿਨ੍ਹਾਂ ਨੇ ਸ਼ੁਭਕਰਨ ਨੂੰ ਗੋਲੀ ਮਾਰੀ ਹੈ। ਤਾਂ ਇਸ ਨੂੰ ਲੈ ਕੇ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਸੀ ਤੇ ਕਰਜ਼ਾ ਮਾਫ ਦੀ ਵੀ ਗੱਲ ਕੀਤੀ ਜਾ ਰਹੀ ਸੀ, ਪਰ ਸੀਐਮ ਭਗਵੰਤ ਮਾਨ ਨੇ ਐਲਾਨ ਕਰ ਦਿੱਤਾ ਕਿ ਇੱਕ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਸ਼ੁਭਕਰਨ ਦੇ ਪਰਿਵਾਰ ਨੂੰ ਮਿਲੇਗੀ ਤੇ ਉਸਦੇ ਭੈਣ ਨੂੰ ਇੱਕ ਸਰਕਾਰੀ ਨੌਕਰੀ ਮਿਲੇਗੀ। ਪਰ ਇਸ ਦੇ ਨਾਲ ਨਾਲ ਦੱਸ ਦਿੰਦੇ ਹਾਂ ਕਿ ਸ਼ੁਭਕਰਨ ਦੀ ਮੌਤ ਤੋਂ ਬਾਅਦ ਹੁਣ ਐਸਕੇਐਮ ਵੀ ਚਰਚਾ ਦੇ ਵਿੱਚ ਆ ਗਿਆ। ਐਸਕੇਐਮ ਜਥੇਬੰਦੀਆਂ ਵੱਲੋਂ ਕੱਲ੍ਹ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਉਸ ਮੀਟਿੰਗ ਦੇ ਵਿੱਚ ਅਲੱਗ-ਅਲੱਗ ਪ੍ਰੋਗਰਾਮ ਲਿਖੇ ਗਏ ਨੇ ਕੇਂਦਰ ਸਰਕਾਰ ਦੇ ਉੱਤੇ ਦਬਾਅ ਬਣਾਉਣ ਵਾਸਤੇ, ਜਿਹੜਾ ਅੱਜ ਕਾਲੇ ਦਿਵਸ ਵਜੋਂ ਤੇ ਨਾਲ ਤਿੰਨ ਪੁਤਲੇ ਫੂਕਣ ਵਾਸਤੇ ਜਿਹੜੇ ਐਸਕੇਐਮ ਨੇ ਕਾਲ ਦਿੱਤੀ ਸੀ, ਜਿਹਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ, ਗ੍ਰਹਿ ਮੰਤਰੀ ਤੇ ਮਨੋਹਰ ਲਾਲ ਖੱਟਰ ਹਰਿਆਣਾ ਦੇ ਮੁੱਖ ਮੰਤਰੀ ਦੇ ਪੁਤਲੇ ਸਾੜਨ ਦੀ ਜਿਹੜੇ ਕਿਸਾਨਾਂ ਨੂੰ ਪੂਰੇ ਦੇਸ਼ ਭਰ ਦੇ ਵਿੱਚ ਕਿਹਾ ਗਿਆ ਸੀ। ਤਾਂ ਇਸੇ ਨੂੰ ਲੈ ਕੇ ਹੀ ਜਗਜੀਤ ਸਿੰਘ ਡੱਲੇਵਾਲ ਜੋ ਅਲੱਗ ਤੋਂ ਜਥੇਬੰਦੀ ਬਣਾ ਕੇ ਆਪਣਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਦਿੱਲੀ ਵੱਲ ਨੂੰ ਕੂਚ ਕਰਨ ਲਈ ਬੈਠੇ ਨੇ, ਉਹਨਾਂ ਵੱਲੋਂ ਵੀ ਅੱਜ ਕਾਲਾ ਦਿਵਸ ਮਨਾਉਣ ਲਈ ਕਾਲ ਦਿੱਤੀ ਹੋਈ ਸੀ। ਪਰ ਐਸਕੇਐਮ ਦੀ ਕਾਲ ਦੇ ਉੱਤੇ ਜਿਹੜੇ ਐਸਕੇਐਮ ਦੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਅੱਜ ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਪੁਤਲੇ ਸਾੜੇ ਗਏ। ਇਸ ਨੂੰ ਲੈ ਕੇ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਬੜੌਦੀ ਟੋਲ ਪਲਾਜ਼ਾ ਲੋਕ ਹਿੱਤ ਮਿਸ਼ਨ ਵੱਲੋਂ ਅੱਜ ਗ੍ਰਹਿ ਮੰਤਰੀ ਅਮਿਤ ਸ਼ਾਹ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਮਨੋਹਰ ਲਾਲ ਖੱਟਰ ਹਰਿਆਣਾ ਦੇ ਮੁੱਖ ਮੰਤਰੀ ਦੇ ਪੁਤਲੇ ਸਾੜੇ ਗਏ। ਸਰਕਾਰਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਉੱਤੇ ਸਿੱਧੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਦੂਜੇ ਪਾਸੇ ਅਸੀਂ ਆਪਣੇ ਹੱਕਾਂ ਹੱਕੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਜਾਣਾ ਚਾਹੁੰਦੇ ਨੇ। ਪਰ ਇਸੇ ਨੂੰ ਲੈ ਕੇ ਕਿਸਾਨਾਂ ਵੱਲੋਂ ਛੱਬੀ ਤਰੀਕ ਦਾ ਟਰੈਕਟਰ ਮਾਰਚ ਲਈ ਵੀ ਸਖਤ ਜਿਹੜਾ ਐਲਾਨ ਕਰ ਦਿੱਤਾ ਹੈ। ਤਾਂ ਇਸ ਨੂੰ ਲੈ ਕੇ ਕਿਸਾਨਾਂ ਵੱਲੋਂ ਬੜੌਦੀ ਟੋਲ ਪਲਾਜ਼ੇ ਦੇ ਉੱਤੇ ਕਿਵੇਂ ਭੜਾਸ ਕੇਂਦਰ ਸਰਕਾਰ ਤੇ ਨਾਲ ਹਰਿਆਣਾ ਸਰਕਾਰ ਦੇ ਖਿਲਾਫ ਕੱਢੀ ਹੈ ਤੇ ਉਹਨਾਂ ਨੇ ਕੀ ਕਿਹਾ, ਤੁਸੀਂ ਉਹ ਵੀ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਖਾਲਸਾ ਜੀ, ਛੱਬੀ ਤਰੀਕ ਨੂੰ ਅਮਿਤ ਸ਼ਾਹ, ਨਰਿੰਦਰ ਮੋਦੀ ਤੇ ਖੱਟਰ ਦੇ ਫੁੱਲ ਚੁਗੇ ਜਾਣੇ ਨੇ। ਸਾਰਿਆਂ ਨੇ ਆਪਣੇ ਆਪਣੇ ਟਰੈਕਟਰਾਂ ਤੇ ਘਰ ਤੋਂ ਸਵਾਰ ਹੋ ਕੇ ਮਕਾਨ ਦੇ ਰੂਪ ਦੇ ਵਿੱਚ ਆਉਣਾ ਹੈ, ਕਾਲੇ ਝੰਡੇ ਲਾ ਕੇ ਆਉਣਾ ਹੈ।
ਕਾਲੇ ਝੰਡੇ ਲਾ ਕੇ,
ਸੋ ਛੱਬੀ ਤਰੀਕ ਨੂੰ ਟੋਲ ਪਲਾਜ਼ਾ ਬੜੌਦੀ ਤੇ ਦਸ ਵਜੇ ਦੇ ਕਰੀਬ ਸਾਰੇ ਇਲਾਕਾ ਨਿਵਾਸੀਆਂ ਨੇ, ਸਾਰੇ ਜਥੇਬੰਦੀਆਂ ਨੇ ਆਪਣੇ ਆਪਣੇ ਟਰੈਕਟਰ ਟਰਾਲੀਆਂ ਲੈ ਕੇ, ਨੌਜਵਾਨਾਂ ਨੂੰ ਲੈ ਕੇ ਟੂਲ ਪਲਾਜ਼ਾ ਬੜੌਦੀ ਦੇ ਦਸ ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ, ਤਾਂ ਕਿ ਮੋਦੀ ਦੀ ਤੇ ਕਿ ਅਮਿਤ ਸ਼ਾਹ ਦੀ ਤੇ ਖੱਟਰ ਦੇ ਫੁੱਲ ਚੁੱਕੇ ਇਹਨਾਂ ਦੀ ਅਰਥੀ ਵਿੱਚ ਆਖਰੀ ਕਿੱਲ ਠੋਕੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਸ਼ੁਰੂ ਹੋ ਕੇ ਅ, ਬਾਹਰਲੀ ਰੋਡ ਮੁੱਲਾਂਪੁਰ ਜਾਣਾ, ਮੈਕਸ ਨੂੰ ਆ ਕੇ ਬਲਾਕ ਵਿੱਚ ਸਮਾਪਤ, ਇੱਥੇ ਆ ਕੇ ਸਮਾਪਤੀ ਹੋਊਗੀ।
ਨਾ ਇੱਥੇ ਹੀ ਟੂਲ ਪਲਾਜ਼ਾ ਤੇ
ਸਮਾਂ ਹੋਇਆ ਅੱਗੇ ਕਰਾਲੀ ਨੂੰ ਵੀ ਟੂਰ ਲਾਵਾਂਗੇ, ਜੇ ਸਮੇਂ ਸਿਰ ਸਾਰੇ ਆ ਜਿਓ ਫਿਰ ਕਰਾਲੀ ਜਾ ਕੇ ਸਮਾਪਤੀ ਕਰਾਂਗੇ। ਸਾਰੇ ਹੀ ਛੱਬੀ ਤਰੀਕ ਨੂੰ ਦਸ ਵਜੇ ਪੂਰੇ ਇੱਥੋਂ ਆਪਾਂ ਚੱਲਣਾ ਹੈ ਕਾਲੇ ਝੰਡੇ ਲਗਾ ਕੇ।
ਬੈਰੀਅਰ ਤੋਂ ਕਰਾਲੀ ਦਾ ਕਰਦੇ, ਬੈਰੀਅਰ ਤੋਂ ਕਰਾਲੀ,
ਬੈਰੀ ਇੱਥੋਂ ਬੈਰੀਅਰ ਮੁੱਲਾਂਪੁਰ ਪਹੁੰਚਣਾ, ਉੱਥੋਂ ਕਰਾਲੀ ਤੱਕ ਜਾਣਾ ਆਪਾਂ ਨੇ।
ਕਰਾਲੀ ਤੋਂ ਬੈਰੀਅਰ ਤੱਕ ਦੀ ਆਪਣੀ ਪੂਰੀ ਉਹ ਹੈ। ਸਾਰੇ ਵੀਰਾਂ ਨੇ ਆਪਣੇ ਆਪਣੇ ਨਗਰ ਵਿੱਚੋਂ ਵੱਧ ਤੋਂ ਵੱਧ ਟਰੈਕਟਰ ਲੈ ਕੇ ਪਹਿਲਾਂ ਟੂਲ ਤੇ ਪਹੁੰਚਣਾ ਸੰਗਤ ਲੈ ਕੇ, ਫਿਰ ਆਪਾਂ ਨੇ ਆਪਣਾ ਰੂਟ ਬਣਾਉਣਾ ਹੈ ਕਰਾਲੀ ਪਾਇਆ ਆਪਣਾ ਮੁੱਲਾਂਪੁਰ ਬੈਰੀਅਰ ਤੋਂ। ਸਾਰੇ ਵੀਰਾਂ ਨੇ ਦਸ ਵਜੇ ਦੇ ਕਰੀਬ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ।
ਕਿਸਾਨ ਮੋਰਚਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਤੁਸੀਂ ਸੁਣਿਆ ਕਿ ਕਿਵੇਂ ਕਿਸਾਨ ਗੁੱਸੇ ਦੇ ਵਿੱਚ ਨੇ, ਰੋਸ ਦੇ ਵਿੱਚ ਨੇ। ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਅਸੀਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਹਾਂ, ਐਮਐਸਪੀ ਦੀ ਗਰੰਟੀ ਚਾਹੁੰਦੇ ਹਾਂ ਤੇ ਦੂਜੇ ਪਾਸੇ ਜਿਹੜੇ ਸਾਡੇ ਉੱਤੇ ਝੂਠੇ ਪਰਚੇ ਪਹਿਲੇ ਅੰਦੋਲਨ ਕਰਕੇ ਹੋਏ ਨੇ ਉਹ ਰੱਦ ਕਰਾਉਣੇ ਨੇ ਤੇ ਹੋਰ ਕਈ ਮੰਗਾਂ ਨੇ ਜਿਸ ਨੂੰ ਲੈ ਕੇ ਕਿਸਾਨ ਬੈਠੇ ਨੇ, ਪਰ ਸਾਨੂੰ ਦਿੱਲੀ ਜਾਣ ਨਹੀਂ ਦਿੱਤਾ ਜਾ ਰਿਹਾ, ਦਿੱਲੀ ਸਾਡੀ ਰਾਜਧਾਨੀ ਹੈ। ਤਾਂ ਇਸ ਨੂੰ ਲੈ ਕੇ ਛੱਬੀ ਤਰੀਕ ਨੂੰ ਟਰੈਕਟਰ ਮਾਰਚ ਤੇ ਜਿਹੜਾ ਉਹਨਾਂ ਵੱਲੋਂ ਫੈਸਲਾ ਲਿਆ ਗਿਆ, ਉਸ ਦੇ ਵਿੱਚ ਵੀ ਇਲਾਕੇ ਦੇ ਕਿਸਾਨਾਂ ਨੂੰ ਕਿਹਾ ਕਿ ਆਪਣਾ ਆਪਣੇ ਟਰੈਕਟਰ ਲੈ ਕੇ ਖੇਤਾਂ ਦੀ ਬਜਾਏ ਹੁਣ ਸੜਕਾਂ ਦੇ ਉੱਤੇ ਉਤਰੋ, ਕਿਉਂਕਿ ਮਨੋਹਰ ਲਾਲ ਖੱਟਰ ਹਰਿਆਣਾ ਦੇ ਮੁੱਖ ਮੰਤਰੀ ਨੇ ਸਪੀਚ ਰਾਹੀਂ ਇਹ ਕਿਹਾ ਸੀ ਕਿ ਜਿਹੜੇ ਟਰੈਕਟਰ ਨੇ ਕਿਸਾਨ ਦਿੱਲੀ ਵੱਲ ਨਹੀਂ ਲੈ ਕੇ ਆ ਸਕਦੇ, ਕਿ ਟਰੈਕਟਰ ਲਿਆਉਣਾ ਸਹੀ ਨਹੀਂ ਹੈ। ਪਰ ਦੂਜੇ ਪਾਸੇ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਇੱਕ ਪਰਿਵਾਰਕ ਮੈਂਬਰ ਦੀ ਤਰ੍ਹਾਂ ਟਰੈਕਟਰ ਹੁੰਦਾ, ਸਾਡਾ ਖੇਤਾਂ ਦਾ ਰਾਜਾ ਜੋ ਕਿ ਸਾਨੂੰ ਰੋਜੀ ਰੋਟੀ ਕਮਾ ਕੇ ਦਿੰਦਾ, ਤਾਂ ਇਸ ਨੂੰ ਲੈ ਕੇ ਹੁਣ ਅਸੀਂ ਰੋਸ ਵਜੋਂ ਟਰੈਕਟਰ ਮਾਰਚ ਹੀ ਕਰਾਂਗੇ। ਪਰ ਹੁਣ ਲਗਾਤਾਰ ਇਸ ਮਾਮਲੇ ਦੇ ਵਿੱਚ ਇੱਕ ਤੋਂ ਇੱਕ ਮੋੜ ਸਾਹਮਣੇ ਆ ਰਿਹਾ ਹੈ। ਇਹ ਕਿਸਾਨ ਜਥੇਬੰਦੀ ਤੇ ਸ਼ੁਭਕਰਨ ਦਾ ਪਰਿਵਾਰ ਬਾਰ-ਬਾਰ ਇਹ ਕਹਿ ਰਿਹਾ ਕਿ ਅਸੀਂ ਇੱਕ ਕਰੋੜ ਦੀ ਰਾਸ਼ੀ ਜੋ ਭਗਵੰਤ ਮਾਨ ਨੇ ਐਲਾਨ ਕੀਤਾ ਹੈ ਤੇ ਨਾਲ ਦੀ ਨਾਲ ਇੱਕ ਨੌਕਰੀ ਦਾ ਐਲਾਨ ਕੀਤਾ, ਉਹ ਉਦੋਂ ਅਸੀਂ ਐਕਸੈਪਟ ਕਰਾਂਗੇ ਜਦੋਂ ਉਹਨਾਂ ਪੁਲਿਸ ਵਾਲਿਆਂ ਦੇ ਉੱਤੇ ਪਰਚਾ ਦਰਜ ਹੋਏਗਾ, ਜਦੋਂ ਉਹਨਾਂ ਦੇ ਉੱਤੇ ਕਾਰਵਾਈ ਹੋਏਗੀ, ਉਸ ਤੋਂ ਬਾਅਦ ਜਾ ਕੇ ਹੀ ਉਹ ਇਸ ਰਾਸ਼ੀ ਨੂੰ ਐਕਸੈਪਟ ਕਰਨਗੇ। ਪਰ ਕਿਸਾਨ ਜਥੇਬੰਦੀਆਂ ਵੱਲੋਂ ਇਹ ਵੀ ਰੋਸ ਕੀਤਾ ਜਾ ਰਿਹਾ ਕਿ ਪੰਜਾਬ ਪੁਲਿਸ ਮੁੱਖ ਦਰਸ਼ਕ ਬਣ ਕੇ ਜਿਹੜਾ ਉਸ ਜਗ੍ਹਾ ਦੇ ਉੱਤੇ ਖੜੀ ਹੈ, ਪਰ ਉਹਨਾਂ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਹਰਿਆਣਾ ਪੁਲਿਸ ਸਾਡੇ ਪੰਜਾਬ ਦੇ ਵਿੱਚ ਆਣ ਕੇ ਸਾਡੇ ਕਿਸਾਨਾਂ ਦੇ ਟਰੈਕਟਰ ਤੋੜ ਰਹੀ ਹੈ, ਦੂਜੇ ਪਾਸੇ ਕਿਸਾਨਾਂ ਦੇ ਉੱਤੇ ਗੋਲੀ ਚਲਾ ਰਹੀ ਹੈ। ਕਿ ਪੰਜਾਬ ਦੀ ਸਰਕਾਰ ਕਾਰਵਾਈ ਕਰੇ, ਨਹੀਂ ਤਾਂ ਅਸੀਂ ਪੰਜਾਬ ਦੇ ਵਿੱਚ ਹੋਰ ਤਿੱਖਾ ਸੰਘਰਸ਼ ਉਲੀਕਾਂਗੇ। ਦੇਖਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਸੰਘਰਸ਼ ਕਿਸ ਪਾਸੇ ਜਾਂਦਾ, ਕਿ ਬਾਕੀ ਕੇਂਦਰ ਸਰਕਾਰ ਦਬਾਅ ਦੇ ਵਿੱਚ ਆਣ ਕੇ ਕਿਤੇ ਨਾ ਕਿਤੇ ਇਹਨਾਂ ਦੀਆਂ ਮੰਗਾਂ ਮੰਨਦੀ ਤਾਂ ਨਹੀਂ ਹੈ। ਆਉਣ ਵਾਲਾ ਸਮਾਂ ਦੱਸੇਗਾ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਆਪਣੇ ਕਮੈਂਟ ਜ਼ਰੂਰ ਦਿਓ ਤੇ ਨਾਲ ਦੀ ਨਾਲ।